कोई बात नहीं, खाओ।
ਨਮਕ ਦੇ ਹੋਰ।
लो इसको यहाँ रखो, हम भी खाएंगे।
ਗਰਮ ਜ਼ਿਆਦਾ ਹੋ ਗਿਆ।
ਕਹਿਣਾ ਬੜਾ ਵਿੱਚ ਕਿਹੜਾ ਗਰਮ ਆ। ਉਹ
ਦਾਰੂ ਪੀ ਲਓ, ਉੱਪਰ ਸੇ ਠੰਡਾ।
ਉਹਦੇ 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 ਮੂੰਹ ਕਿਵੇਂ ਕਰਦਾ ਸੀ।
आराम से खाओ यार, हल्ला कोई नहीं है, कोई नहीं बोले अपना तो उसमें कोई नहीं बोलता।
ਨਾ ਯਾਰ, ਬੈਠਾ ਸਰਦਾਰ।
ਤੇਰਾ ਕੱਲ ਨੂੰ ਬਣਾਉਂਦੇ ਆ, ਘਰੇ ਹੀ ਹੋਏਗਾ। ਹਾਂ, ਵਧੀਆ ਵਧੀਆ। ਹੈਲੋ, ਵਾਲੇਕੁਮ ਸਲਾਮ। ਉਹ ਚੱਕੀ ਮੜੀ ਕਰਾਂ ਵੀਡੀਓ ਕਾਲ, ਤੈਨੂੰ ਬੰਦਾ ਦਿਖਾਵਾਂ। ਤੈਨੂੰ ਦਿਖਾਉਣਾ ਵਾ ਕਿ ਜੋਨੀ ਨੂੰ ਦਿਖਾਇਆ।
ਮੂੰਹ ਹੋਰ ਤੁੰਨ ਤੁੰਨ ਕੇ ਭਰ ਲੈ।